ਅੱਜ ਪਿੰਡ ਪੱਤੀ ਮੁਲਤਾਨੀ ਵਿੱਚ BJP ਦੇ ਲੋਕ ਸਭਾ ਦੇ ਕੈਂਡੀਡੇਟ ਰਵਨੀਤ ਸਿੰਘ ਬਿੱਟੂ ਦੀ ਆਮਦ ਤੇ ਹੋਇਆ ਵੱਡਾ ਹੰਗਾਮਾ। ਆਪਣੇ ਆਪ ਨੂੰ BJP ਦਾ ਮੰਡਲ ਪ੍ਰਧਾਨ ਦੱਸਣ ਵਾਲੇ ਆਗੂ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰਾਂ ਦੀ ਵਧੀ ਤਲਖੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਕੀਤਾ ਸ਼ਾਂਤ। ਮੈਂ ਹਾਂ ਸੁਖਦੀਪ ਕੌਰ ਤੇ ਤੁਸੀਂ ਦੇਖ ਰਹੇ ਹੋ Janshakti News Punjab. ਖਬਰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਪੱਤੀ ਮੁਲਤਾਨੀ ਤੋਂ, ਦੇਖੋ ਮੌਕੇ ਦੀਆਂ ਤਸਵੀਰਾਂ।
ਉੱਥੇ ਖੜੇ ਹੋ ਕੇ ਝੰਡਾ ਦਿਖਾਉਣਾ ਦਿਖਾ ਲਓ, ਇਹ ਫੰਡਾਮੈਂਟਲ ਰਾਈਟ ਹੈ। ਕਿਸੇ ਦਾ ਰਾਹ ਰੋਕਣਾ ਇਹ ਗੈਰ ਕਾਨੂੰਨੀ ਹੈ।
ਇਹ ਰਾਹ ਨਹੀਂ ਰੋਕਦੇ ਜੀ ਅਸੀਂ। ਰਾਹ ਕਦੇ ਵੀ ਨਹੀਂ ਰੋਕਿਆ।
ਤੁਸੀਂ ਆਹ ਬੈਰੀਅਰ ਲਾਤਾ ਸੀ, ਇੱਧਰਲੇ ਪਾਸੇ ਆ।
ਇੱਧਰ ਆ ਜਾਓ ਜੀ।
ਆਜੋ, ਆਜੋ, ਆਜੋ।
ਅੱਜ ਚਲੋ ਮੰਨਦੇ ਆ।
ਅਸੀਂ ਰਾਹ ਨਹੀਂ ਰੋਕਦੇ।
ਤੁਸੀਂ ਥੋੜਾ ਥੋੜਾ ਪਿੱਛੇ ਹੋ ਜਾਓ ਜੀ। ਹੋ ਜਾਓ ਬਾਈ, ਥੋੜਾ ਸਾਈਡ ਨੂੰ ਹੋ ਜਾਓ। ਗੱਲ ਕਰਨੀ ਚਾਹੁੰਦੇ ਨਹੀਂ ਮੇਰੇ ਨਾਲ, ਮੈਂ ਆ ਜਾ ਤੁਹਾਡੇ। ਜੇ ਕੋਈ ਸੱਜਣ ਮੇਰੇ ਨਾਲ ਗੱਲ ਕਰਨੀ।
ਸਰ, ਅਸੀਂ ਤੁਹਾਡੇ ਨਾਲ ਗੱਲ, ਅਸੀਂ ਤਾਂ ਉਹਨਾਂ ਨਾਲ ਗੱਲ ਕਰਾ ਦਿਓ ਤੁਸੀਂ।
ਕਿਹਦੇ ਨਾਲ?
ਜਿਨ੍ਹਾਂ ਨੇ ਜਿਹੜੇ ਉਮੀਦਵਾਰ ਆ ਜੀ।
ਦੇਖੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਪੋਸੀਬਲ ਨਹੀਂ ਹੋਣੀ। ਉਹਦਾ ਕਾਰਨ ਕਿਸੇ ਨੇ ਤੂੰ ਤੜਕ ਕਰਤੀ।
ਬਿਲਕੁਲ ਨਹੀਂ ਕਰੂਗਾ। ਸਾਡੀ ਜਥੇਬੰਦੀ ਦਾ ਸਾਡੀ ਜਥੇਬੰਦੀ ਦਾ
ਨਹੀਂ ਗੱਲ ਹੋਣੀ। ਇੱਥੇ ਗੱਲ ਨਹੀਂ ਹੋਣੀ। ਮੇਰੇ ਦਫ਼ਤਰ ਆ ਜਾਓ, ਮੈਂ ਕਰਾ ਦਿੰਦਾ। DSP ਦੇ, SSP ਦੇ ਦਫ਼ਤਰ 'ਚ ਬੈਠ ਕੇ ਕਰਾ ਦਿੰਦੇ ਆ, ਕਿਸੇ ਹੋਰ ਪਲੇਟਫਾਰਮ ਤੇ। ਇੱਥੇ ਪਤਾ ਨਹੀਂ ਕਿਸੇ ਨੇ ਕੀ ਬੋਲ ਦੇਣਾ।
ਨਹੀਂ, ਕੋਈ ਨਹੀਂ ਬੋਲੂਗਾ ਜੀ, ਕੋਈ ਨਹੀਂ ਬੋਲੂਗਾ। ਸਿਰਫ ਸਵਾਲ ਆ ਸਾਡੇ ਪੰਜ ਚਾਰ।
ਪੰਜ ਚਾਰ ਉਹ ਮੈਂ ਸਰਦਾਰ ਸਾਹਿਬ, ਮੈਂ ਉਹਨਾਂ ਦਾ ਕੋਈ ਨੁਮਾਇੰਦਾ ਬੁਲਾ ਦਿੰਦਾ, ਉਹਦੇ ਨਾਲ ਬੈਠ ਕੇ ਇੱਥੇ ਗੱਲ ਕਰਾ ਦਿੰਦੇ ਹਾਂ।
ਪੰਜ ਚਾਰ ਸਵਾਲ ਆ, ਅਸੀਂ ਬੋਲ ਦਿੰਦੇ ਉਧਰੋਂ ਸਪੀਕਰ 'ਚ।
ਤੁਸੀਂ ਗੱਲ ਹੀ ਕਰਨੀ ਚਾਹੁੰਦੇ ਹੋ ਨਾ? ਤੁਸੀਂ ਫਿਰ ਇੱਥੇ ਸਲੋਗਨ ਜਿਹੜਾ ਕੋਈ ਕਰਨਾ ਕਰ ਲਓ, ਨਹੀਂ ਵਾਲੀ ਗੱਲ ਜਿਹੜਾ, ਜੇ ਉਹ ਕਹੇ ਮੈਂ ਜਵਾਬ ਨਹੀਂ ਦੇਣਾ, ਤੁਸੀਂ ਧੱਕੇ ਨਾਲ ਥੋੜ੍ਹਾ ਲੈ ਲਓਗੇ।
ਨਹੀਂ ਲੈਂਦੇ। ਸਾਨੂੰ ਪਤਾ ਤਾਂ ਲੱਗ ਜੂ ਸਾਡਾ
ਤੇ ਉਹਨਾਂ ਨਹੀਂ ਜਵਾਬ ਦੇਣਾ, ਮੈਂ ਦੱਸਦਾ ਰਿਹਾ।
ਸਾਨੂੰ ਪਤਾ ਲੱਗ ਜੂਗਾ ਵੀ ਨਹੀਂ ਜਵਾਬ ਦੇਣਾ ਚਾਹੁੰਦੇ, ਕੋਈ ਗੱਲ ਨਹੀਂ ਦਿੰਦੇ।
ਕੋਈ ਜਵਾਬ ਨਹੀਂ ਉਹਨਾਂ ਨੇ ਦੇਣਾ। ਤੁਸੀਂ ਆਪਣਾ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਹੈ, ਉਹ ਤੁਸੀਂ ਅਵੇਲ ਕਰੋ। ਹਾਂਜੀ। ਕਿਸੇ ਦਾ ਰਾਹ ਤੁਸੀਂ ਨਹੀਂ ਰੋਕ ਸਕਦੇ, ਕੋਈ
ਅਸੀਂ ਰੋਕਿਆ ਹੀ ਨਹੀਂ, ਰਾਹ ਤਾਂ ਅਸੀਂ ਰੋਕਿਆ ਹੀ ਨਹੀਂ ਕਿਸੇ ਦਾ ਜੀ।
ਕਲੀਅਰ ਹੈ ਜੀ ਤੁਹਾਨੂੰ?
ਅਸੀਂ ਤਾਂ ਸਾਈਡ ਤੇ ਖੜ ਕੇ, ਸਾਈਡ ਤੇ ਖੜ ਕੇ ਆਪਦਾ ਅਸੀਂ।
ਤੁਹਾਨੂੰ ਕੋਈ ਨਾਂਹ ਨਹੀਂ ਕਰਦਾ।
ਜਵਾਬ ਤਾਂ ਸਾਰੇ ਹੀ ਦੇ ਰਹੇ ਆ, ਕਿਸੇ ਜਿੱਥੇ ਵੀ ਕਿਸਾਨ ਯੂਨੀਅਨ ਖੜਦੀ ਆ, ਉੱਥੇ ਸਾਰੇ
ਅਸੀਂ
ਆਪਾਂ ਕਿਉਂ ਇਸ
ਸਾਨੂੰ ਜਵਾਬ ਦਿੰਦੇ ਆ ਅਗਲੇ, ਗੱਲ ਕਰਦੇ ਆ, ਖੜਾ ਕੇ ਗੱਲ
ਅਸੀਂ ਵੀ ਲੈਣੇ ਆ, ਸਾਡਾ ਵੀ ਉੱਥੇ ਮੁੰਡੇ ਕਿੰਨੇ ਮਾਰਤੇ, ਅੱਥਰੂ ਗੈਸ ਦੇ ਗੋਲੇ ਸੁੱਟਤੇ, ਕਈ ਕੁਝ ਕਰਤਾ, ਇਹਨਾਂ ਕਿਹੜਾ ਚੰਗਾ ਕੀਤਾ ਸਾਡੇ ਨਾਲ।
ਜਾਂ ਮੋਦੀ ਜੀ ਨਾਲ ਗੱਲ ਕਰੀ? ਨਹੀਂ ਕਰੀ ਨਾ?
ਕਾਹਦੀ?
ਸੁਣ ਲਓ ਨਾ, ਇੱਕ ਮਿੰਟ ਗੱਲ ਸੁਣ, ਪੂਰੀ ਤਸੱਲੀ।
ਪਹਿਲਾਂ ਕਿਸੇ ਨੇ ਨਹੀਂ ਬੋਲਣਾ, ਪਹਿਲਾਂ ਇਹਨਾਂ ਦੀ ਸਾਰੀਆਂ ਗੱਲਾਂ ਸੁਣੋ,
ਹਾਂ, ਸੁਣ ਲਓ। ਮੈਨੂੰ ਇਹ ਕਿਸੇ ਨੇ ਸਵਾਲ ਨਹੀਂ ਕਰਨਾ ਵੀ ਤੁਸੀਂ ਕਿਸਾਨਾਂ ਦੇ ਹੋ ਕੇ ਤੁਸੀਂ BJP ਚ ਕਿਉਂ? BJP ਚ ਤਾਂ 3.5 ਲੱਖ ਕਿਸਾਨ ਆ ਜਿਹੜਾ ਕਿ ਉਹਦਾ ਮੈਂਬਰ ਬਣਿਆ ਹੋਇਆ।
ਉਹ ਤਾਂ ਜਿਹਨੂੰ ED
ਤੁਹਾਨੂੰ ਇਸ ਚੀਜ਼ ਦਾ ਕੋਈ ਮਤਲਬ ਨਹੀਂ। ਤੁਸੀਂ ਆਪਣੀ ਯੂਨੀਅਨ ਜਿੰਦਾਬਾਦ ਕਰੋ, ਤੁਹਾਨੂੰ ਕੋਈ ਮਤਲਬ ਨਹੀਂ।
ਉਹ ਪਹਿਲਾਂ ਜਵਾਬ ਸੁਣਦੇ ਆਪਾਂ।
ਅਸੀਂ ਤਾਂ ਜੇ ਦਿੱਲੀ ਜਾਣ ਤੋਂ ਰੋਕਣਗੇ, ਅਸੀਂ BJP ਮੁਰਦਾਬਾਦ ਕਵਾਂਗੇ।
ਕਰੋ, ਤੁਹਾਨੂੰ ਕਿਹੜਾ, ਜੇ ਕੋਈ ਇੱਕ ਬੰਦਾ ਵੀ ਕਹੇ।
ਕਰਾਂਗੇ।
ਮੈਂ ਕਿਹਾ ਤੁਹਾਨੂੰ ਕੌਣ ਰੋਕਦਾ, ਕੌਣ?
ਜੇ ਅੱਜ ਨਾ ਕਰਾਂਗੇ ਤੇ ਅਸੀਂ 5 ਸਾਲ
ਮੈਂ BJP ਆ, ਮੇਰੇ ਮੁਰਦਾਬਾਦ ਕਰੋ।
ਤੁਸੀਂ ਮੇਰਾ ਮੁਰਦਾਬਾਦ ਕਰੋਗੇ?
ਤੁਸੀਂ ਕੈਂਡੀਡੇਟ ਹੀ ਕੋਈ ਨਹੀਂ।
ਯਾਰ, ਮੈਂ ਕੌਣ ਨਹੀਂ ਕੈਂਡੀਡੇਟ?
ਉਹ ਤੁਸੀਂ ਕੈਂਡੀਡੇਟ ਹੀ ਨਹੀਂ ਗਏ, ਐਮਪੀ ਦਾ ਕੈਂਡੀਡੇਟ ਐਮਪੀ।
ਚਲੋ ਫਿਰ ਐਂ ਕਰੋ, ਤੁਸੀਂ ਉਗਰਾਹਾਂ ਨੂੰ ਲਿਆਓ,
ਸਾਡੇ ਵਰਗੇ ਆ।
ਉਧਰੋਂ ਈਡੀ ਆ, ਉਧਰੋਂ ਸੀਬੀਆਈ।
ਜਾਓ ਤੁਸੀਂ, ਚਲੋ ਤੁਸੀਂ ਉਗਰਾਹਾਂ ਨੂੰ ਲੈ ਕੇ ਆਓ। ਤੁਸੀਂ ਕੀ ਲੱਗਦੇ ਹੋ? ਤੁਸੀਂ ਕੀ ਲੱਗਦੇ ਹੋ ਫਿਰ?
ਦੇ ਪ੍ਰਧਾਨ ਆ ਮੈਂ।
ਕਾਹਦਾ ਪ੍ਰਧਾਨ ਆ ਤੂੰ? ਮੈਂ ਜ਼ਿਲ੍ਹੇ ਦਾ ਪ੍ਰਧਾਨ ਆ।
ਜ਼ਿਲ੍ਹੇ ਤੋਂ ਤਾਂ ਹੁਣ ਬਣ ਗਏ ਨਾ ਜਦੋਂ।
ਆਹ ਪੜ੍ਹ ਲੈ ਕੀ ਆ ਮੈਂ।
ਪੜ੍ਹ ਲੂਗੀ ਮੈਂ।
ਹਾਂ, ਲੈ।
ਪੜ੍ਹ ਲੂ ਮੈਂ, ਵਾਲੇ ਦਾ ਜੇਲ੍ਹ।
ਐਵੇਂ ਗੱਲਾਂ ਮਾਰੀ ਜਾਂਦੇ। ਤੁਸੀਂ ਉਗਰਾਹਾਂ ਨੂੰ ਲਿਆਓ, ਤੁਸੀਂ ਲਿਆਓ ਉਗਰਾਹਾਂ ਨੂੰ।
ਨਹੀਂ।
ਕੋਈ ਜਥੇਬੰਦੀ ਨਹੀਂ, ਕੋਈ ਜਥੇਬੰਦੀ ਨਹੀਂ। ਅਸੀਂ ਤੁਹਾਨੂੰ ਮੰਨਦੇ ਹੀ ਨਹੀਂ ਫਿਰ। ਤੁਸੀਂ ਜੇ ਬਿੱਟੂ ਨਾਲ ਜੇ ਤੁਸੀਂ ਬਿੱਟੂ ਨਾਲ ਗੱਲ ਕਰਨੀ ਹੈ ਤਾਂ ਫਿਰ ਉਗਰਾਹਾਂ ਨੂੰ ਲੈ ਕੇ ਆਓ।
ਤੁਸੀਂ ਮੰਨਣਾ ਹੀ ਨਹੀਂ। ਕਿਸਾਨੀ ਦਾ ਦਰਦ ਸਮਝਦੇ ਹੋ
ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਨੀ ਬਿੱਟੂ ਨਾਲ, ਮੈਂ ਕਰੂੰਗਾ ਤੁਹਾਡੇ ਨਾਲ ਗੱਲ। ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ।
ਸਵਾਲ ਦਾ ਜਵਾਬ ਹੀ ਹੈ ਨਹੀਂ।
ਤਾਂ ਉਗਰਾਹਾਂ ਦਾ ਜ਼ਿਲ੍ਹੇ ਦਾ ਪ੍ਰਧਾਨ ਗੱਲ ਕਰੇ।
ਐਮਐਸਪੀ ਦੇ ਗਾਰੰਟੀ ਦਾ ਕਾਨੂੰਨ ਲਿਖ ਕੇ ਦਿੱਤਾ ਸੀ।
ਉਹ ਯਾਰ, ਤੁਸੀਂ ਲਈ ਵੀ ਜਾਂਦੇ ਹੋ ਸਾਰਾ ਕੁਝ, ਗਾਲਾਂ ਵੀ ਕੱਢੀ ਜਾਂਦੇ ਹੋ।
ਕੀ ਲਈ ਜਾਂਦੇ ਸੀ?
ਕੀ ਨਹੀਂ ਮਿਲਦਾ ਤੁਹਾਨੂੰ?
ਉਹਦਾ ਡਾਂਗ ਨਾਲ ਮਿਲਦਾ।
ਐਮਐਸਪੀ ਦਾ ਕਣਕ ਚੱਕੀ।
ਕਿਹੜੀ ਐਮਐਸਪੀ?
ਹੱਥ ਜੋੜ ਕੇ ਨਹੀਂ
ਉਹ ਲਿਆ ਕਰਾ ਲੈਂਦੇ।
ਐਮਐਸਪੀ ਦੇ ਡਾਂਗ ਨਾਲ
ਤੁਸੀਂ ਭੱਜੇ ਕਾਹਤੋਂ ਉੱਥੋਂ? ਤੁਸੀਂ ਪੂਛ ਨੂੰ ਚਾਕ ਲੈ ਕੇ ਭੱਜੇ ਕਾਹਤੋਂ ਉੱਥੋਂ?
ਐਵੇਂ ਨਹੀਂ ਐਮਐਸਪੀ ਦੀ, ਐਵੇਂ ਨਹੀਂ ਮੀਟਰ ਮੋਟਰਾਂ ਵੱਡੀਆਂ ਚੱਲਦੀਆਂ।
ਉਹ ਤੇਰੇ ਨਾਲ ਤਾਂ ਵੈਸੇ ਲੋੜ ਨਹੀਂ ਆ।
ਤੁਹਾਡੇ ਨਾਲ ਪੈਸੇ ਦੀ ਲੋੜ।
ਸਾਡੇ ਪਿੰਡ ਦਾ ਗੱਲ ਕਰੇ।
ਅਸੀਂ ਨਹੀਂ ਕਰੂਗਾ ਬਿੱਟੂ, ਮੈਂ ਕਰੂੰਗਾ ਗੱਲ ਤੁਹਾਡੇ ਨਾਲ। ਕੋਈ ਬਿੱਟੂ ਬੱਟੂ ਨਹੀਂ ਗੱਲ ਕਰੂਗਾ। ਚੌਥਾ ਉਗਰਾਹਾਂ ਕਰੂਗਾ ਬਿੱਟੂ ਨਾਲ ਗੱਲ। ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰਨੀ।
ਇਹ ਕਿਹੜੀ ਗੱਲ ਨਹੀਂ, ਕਹਿੰਦਾ ਸ਼ਾਂਤਮਈ ਨਾਲ ਨਹੀਂ ਚਾਹੀਦਾ। ਉਹ ਤੋਂ ਸਵਾਲ ਦਾ ਸਵਾਲ ਲੈਣੇ ਆ।
ਤੁਸੀਂ ਪੈਸੇ ਲੈ ਲੈ ਕੇ ਕਰੋੜਾਂ 31 ਕਰੋੜ।
ਉਹ ਸ਼ਾਂਤਮਈ ਵਾਲੀ ਕਹਿੰਦਾ।
ਅਸੀਂ ਤੁਹਾਡੇ ਨਾਲ ਬਿੱਟੂ ਦਾ ਸਟੇਟਸ ਬਹੁਤ ਵੱਡਾ, ਬਿੱਟੂ ਤੁਹਾਡੇ ਨਾਲ ਨਹੀਂ ਗੱਲ ਕਰੂਗਾ।
ਚਲੋ ਕੋਈ ਗੱਲ ਨਹੀਂ ਕਰੋ।
ਮੈਂ ਲਿਆ ਕਰੋੜ ਰੁਪਇਆ, ਮੈਂ ਮੋਦੀ ਦਾ 2 ਕਰੋੜ ਲਿਆ। ਤੂੰ ਆਇਆ, ਤੈਨੂੰ ਕਿੰਨੇ ਚਾਹੀਦੇ ਦਵਾ ਦੇ।
ਨਹੀਂ, 2000 ਦੇ ਤਾਂ ਮੋਦੀ ਨੇ ਜੇਲ੍ਹ ਚੋਂ ਦਿੱਤਾ। ਸਾਡੇ ਟੈਕਸਾਂ ਦੇ ਪੈਸੇ।
ਤੁਹਾਡੇ ਕੋਲ ਕੋਈ ਜਵਾਬ ਦਾ ਸਵਾਲ ਹੀ ਨਹੀਂ। ਐਵੇਂ ਤੁਰ ਪੈਂਦੇ ਹੋ, ਕੋਈ ਸਵਾਲ ਦਾ। ਤੂੰ ਪ੍ਰਧਾਨ ਹੈ ਨਾ ਜ਼ਿਲ੍ਹੇ ਦਾ?
ਸਾਰਾ ਦੇਸ਼
ਇੱਕ ਮਿੰਟ ਚੁੱਪ। ਜ਼ਿਲ੍ਹੇ ਦਾ ਪ੍ਰਧਾਨ ਆ।
ਮੋਦੀ ਨੇ।
ਮੈਂ ਜ਼ਿਲ੍ਹੇ ਦਾ ਪ੍ਰਧਾਨ, ਤੂੰ ਮੇਰੇ ਤੇ ਟਾਈ ਪਾ।
ਮੈਂ ਜ਼ਿਲ੍ਹੇ ਦਾ ਪ੍ਰਧਾਨ ਹੀ ਨਹੀਂਗਾ।
ਨਹੀਂ, ਅਖੇ ਲੈਣਾ।
ਮੈਂ ਤਾਂ ਇਕਾਈ ਦਾ ਪ੍ਰਧਾਨ।
ਨਹੀਂ।
ਲਾ ਲਿਆ ਕਿਹੜੇ?
2 ਕਰੋੜ ਲੈ ਲਿਆ ਮੈਂ।
ਦਾੜੀ ਬਦਲੀ ਜਾਂਦੇ ਤੁਹਾਡੇ ਜ਼ਮੀਨ
ਜ਼ਮੀਨ ਤਾਂ
ਲੋਕਾਂ ਨੂੰ ਡਿਸਟਰਬ ਕਰੀ। ਮੈਂ ਤਾਂ ਗਜ਼ਟਿਡ ਅਫਸਰ ਆ, ਤੁਸੀਂ ਧੁੱਪੇ ਸਾਡੀਆਂ ਭੈਣਾਂ ਭਰਾ ਬਿਪਤਾ ਪਾਈ ਪਈ ਆ।
ਕਿਸਾਨਾਂ ਦਾ ਬੇੜਾ ਗਰਕ।
ਬੇੜਾ ਗਰਕ ਤੁਸੀਂ ਆਪ ਕੀਤਾ। ਅੱਜ ਤਾਂ ਹੋਣਾ ਤੁਹਾਡਾ, ਜਿੱਦਣ ਮੋਦੀ ਤੀਜੀ ਵਾਰੀ ਸਹੁੰ ਚੱਕੂਗਾ ਉਦੋਂ ਹੋਣਾ। ਕੋਈ ਮੇਰਾ ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ।
ਆਪਣੀ ਡਿਊਟੀ ਕਰਨ ਆਇਆ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਇਹ ਤੁਹਾਡੇ ਹੀ ਭਰਾ ਆ, ਤੁਹਾਡੇ ਹੀ ਆਏ ਆ।
ਹਾਂਜੀ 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 ਸਾਡੇ ਵਿੱਚੋਂ ਹੀ ਹੈ ਜੀ, ਸਾਨੂੰ ਪਤਾ ਹੈ।
ਤੁਹਾਡੇ ਵਿੱਚੋਂ ਆਏ ਆ। ਤੁਹਾਡੇ ਵਿੱਚੋਂ ਹੀ ਆਏ ਹੋਏ ਆ।
ਹਾਂਜੀ ਹਾਂਜੀ ਹਾਂਜੀ
ਨਹੀਂ, ਤੁਸੀਂ ਥੋੜਾ ਐਂ ਕਿਹਾ ਸੀ ਨਾ ਉਦੋਂ, ਥੋੜੇ ਗਰਮੀ ਵਿਖਾਈ ਸੀ ਵੀ ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ, ਤੁਹਾਨੂੰ ਇਹ ਵਿਖਾਇਆ ਵੀ ਰਸਤਾ ਸਾਡਾ ਵੀ
ਗਰਮੀ ਮੈਂ ਤੁਹਾਨੂੰ ਅਪੀਲ ਕਰ ਰਿਹਾ, ਮੇਰਾ ਧਰਮ ਹੈ, ਮੈਂ ਤੁਹਾਨੂੰ ਸਪੀਕਰ ਤੇ ਖੜ ਕੇ ਵੀ ਉਹੀ ਲਫ਼ਜ਼
ਨਹੀਂ, ਅਸੀਂ ਤੁਹਾਨੂੰ ਪਹਿਲਾਂ ਹੀ ਜੀ ਆਇਆਂ ਕਹਿਤਾ ਵੀ ਅਸੀਂ ਸਾਡਾ ਕੋਈ ਬੰਦਾ ਇਹੋ ਜਿਹੀ ਗੱਲ ਨਹੀਂ
ਪ੍ਰਧਾਨ ਸਾਹਿਬ, ਬੇਨਤੀ ਇਹ ਆ, ਇਹਦੇ ਵਿੱਚ ਇਹਨਾਂ ਨੇ ਆਪਣੇ ਸਵਾਲ ਕਰ ਲਏ, ਇਹਨਾਂ ਨੇ ਆਪਣੇ ਕਰ ਲਏ, ਬੰਦਾ ਇੱਕ ਹੀ ਜਵਾਬ ਦੇਣ ਵਾਲਾ।
ਕੋਈ ਗੱਲ ਨਹੀਂ।
ਤੁਹਾਨੂੰ ਬੜੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਹਾਡੇ ਜਿਹੜਾ ਕੋਈ ਸਵਾਲ ਜਵਾਬ ਜਿਹਦਾ ਅਧਿਕਾਰ ਖੇਤਰ ਤੇ ਉਹ ਦੇਣਾ, ਉਹਨੂੰ ਪੁੱਛ ਲਾਂਗੇ। ਜੇ ਉਹ ਦੇਣਾ ਚਾਹੂ ਠੀਕ ਹੈ, ਨਹੀਂ ਚਲੋ।
ਹਾਂਜੀ ਹਾਂਜੀ
ਜੇ ਉਹ ਗੱਲ ਕਰਨਾ ਚਾਹਣਗੇ ਤਾਂ ਸਾਡੇ ਦੋ ਬੰਦੇ ਗੱਲ ਕਰ ਲੈਣਗੇ।
ਜੇ ਉਹ ਕਹੂਗਾ, ਜੇ ਮੈਂ ਉਹਨੂੰ ਕਹਾਂ ਧੱਕੇ ਨਾਲ।
ਨਹੀਂ, ਜੇ ਉਹ ਕਹਿਣਗੇ ਵੀ ਹਾਂਜੀ ਗੱਲ ਕਰਨਾ ਚਾਹੁੰਦੇ ਅਸੀਂ, ਜੇ ਉਹ ਗੱਲ ਕਰਨਾ ਚਾਹੁੰਦੇ ਹੋਏ ਫਿਰ ਬੁਲਾ ਲਓ।
ਤੁਹਾਡਾ ਸੁਨੇਹਾ ਦੇ ਦਿੰਦਾ। ਹਾਂਜੀ ਹਾਂਜੀ, ਉਹਨਾਂ ਨੂੰ ਫੋਨ ਤੇ ਹੀ ਗੱਲ ਕਰ ਲੈਣੀ।
ਕਰ ਲਓ ਜੀ, ਕਰ ਲਓ, ਕਰ ਲਓ।
ਤੇ ਆਹ ਥੋੜਾ ਜਿਹਾ
ਲੋਕਤੰਤਰ ਦੇ ਆਧਾਰ ਤੇ ਉਹਨਾਂ ਦਾ ਫਰਜ਼ ਬਣਦਾ ਜੀ।
ਰਸਤਾ ਵੇਖੋ ਤੁਹਾਡਾ।
ਲੋਕਤੰਤਰ ਦੇ ਆਧਾਰ ਤੇ ਉਹਨਾਂ ਦਾ ਸਾਡੇ।